ਅੱਜ ਇੱਥੇ ਕੋਈ ਸ਼ਕਤੀ ਪ੍ਰਦਰਸ਼ਨ ਕਰਨ ਨਹੀਂ ਆਏ, ਅੱਜ ਇੱਥੇ ਕੋਈ ਰਾਜਨੀਤਿਕ ਤਾਕਤ ਦਿਖਾਉਣ ਨਹੀਂ ਆਏ। ਅੱਜ ਜਿੰਨੇ ਵੀ ਆਏ ਹੈ, ਉਹ ਆਪਣੇ ਆਪ ਆਏ ਹੈ। ਇੱਥੇ ਕੋਈ ਦਿਹਾੜੀ ਤੇ ਨਹੀਂ ਲਿਆਂਦੇ ਗਏ, ਕੋਈ ਲਾਲਚ ਦੇ ਕੇ ਨਹੀਂ ਲਿਆਂਦੇ ਗਏ, ਕਿਉਂਕਿ ਕਾਜ਼ ਜਿਹੜਾ ਕਾਰਨ ਹੈ, ਉਹ ਬਹੁਤ ਵੱਡਾ ਹੈ। ਅੱਜ ਹਰ ਇੱਕ ਸੁਚੇਤ ਨਾਗਰਿਕ ਨੂੰ, ਪੜ੍ਹੇ ਲਿਖੇ ਨਾਗਰਿਕ ਨੂੰ, ਦੇਸ਼ ਨੂੰ ਪਿਆਰ ਕਰਨ ਵਾਲੇ ਦੇਸ਼ ਭਗਤ ਲੋਕਾਂ ਨੂੰ ਇਸ ਗੱਲ ਦਾ ਡਰ ਸਤਾ ਰਿਹਾ ਹੈ ਕਿ ਲੋਕਤੰਤਰ ਦਾ ਕੀ ਬਣੂਗਾ, ਡਾਕਟਰ ਭੀਮ ਰਾਓ ਅੰਬੇਦਕਰ
ਜੀ ਬਾਬਾ ਸਾਹਿਬ ਦਾ ਲਿਖੇ ਹੋਏ ਸੰਵਿਧਾਨ ਦਾ ਕੀ ਬਣੂਗਾ। ਅੱਜ ਆਪਾਂ ਉਸੇ ਧਰਤੀ ਤੇ ਖੜੇ ਆ, ਉਸੇ ਯੋਧੇ ਦੇ ਮਿਊਜ਼ੀਅਮ 'ਚ, ਉਸੇ ਯੋਧੇ ਦੇ ਪਿੰਡ 'ਚ, ਜਿਸ ਨੇ ਅੱਜ ਤੋਂ ਲਗਭਗ 1931 'ਚ ਤਾਂ ਫਾਂਸੀ ਹੋਈ ਸੀ, ਲਓ ਵੀ ਲਗਭਗ ਕੋਈ 95 ਸਾਲ, 90 ਤੋਂ 95 ਸਾਲ ਪਹਿਲਾਂ ਇਹ ਗੱਲ ਕਹਿਤੀ ਸੀ। ਸ਼ਹੀਦ ਆਜ਼ਮ ਭਗਤ ਸਿੰਘ ਨੇ ਲਿਖਿਆ, ਕਹਿੰਦੇ ਮੈਨੂੰ ਇਸ ਗੱਲ ਦਾ ਕੋਈ ਡਰ ਨਹੀਂ ਜਾਂ ਮੈਨੂੰ ਕੋਈ ਚਿੰਤਾ ਨਹੀਂ ਕਿ ਆਜ਼ਾਦੀ ਆਊਗੀ ਜਾਂ ਨਾ। ਕੋਈ ਸ਼ੰਕਾ ਨਹੀਂ ਸੀ ਸ਼ਹੀਦ ਆਜ਼ਮ ਦੇ ਮਨ ਦੇ ਵਿੱਚ ਕਿ ਦੇਸ਼ ਆਜ਼ਾਦ ਹੋਊਗਾ ਜਾਂ ਨਾ। ਉਹ ਕਹਿੰਦੇ ਆਜ਼ਾਦੀ ਤਾਂ ਆਉਣੀ ਓ ਆਉਣੀ ਹੈ, ਇਹਦੇ 'ਚ ਕੋਈ ਸ਼ੱਕ ਨਹੀਂ। ਪਰ ਸ਼ਹੀਦ ਆਜ਼ਮ ਅੱਗੇ ਇਹ ਵੀ ਲਿਖਦੇ ਨੇ, ਉਹ ਕਹਿੰਦੇ ਮੈਨੂੰ ਡਰ ਤੇ ਚਿੰਤਾ ਇਸ ਗੱਲ ਦੀ ਹੈ, ਆਜ਼ਾਦੀ ਤੋਂ ਬਾਅਦ ਦੇਸ਼ ਕਿਹੜੇ ਹੱਥਾਂ 'ਚ ਜਾਊਗਾ। ਔਰ ਬਿਲਕੁਲ ਸਹੀ ਉਹਨਾਂ ਦੀ ਚਿੰਤਾ ਤੇ ਉਹਨਾਂ ਦਾ ਡਰ ਸਾਬਤ ਹੋ ਗਿਆ। ਅੰਗਰੇਜ਼ ਗਏ, ਕਾਲੇ ਅੰਗਰੇਜ਼ ਆ ਗਏ, ਆ ਸਾਡੇ ਵਾਲੇ ਅੰਗਰੇਜ਼ ਆ ਗਏ, ਆ ਦੇਸੀ ਅੰਗਰੇਜ਼ ਆ ਗਏ, ਇਹ ਲੁੱਟਣ ਲੱਗ ਗਏ। ਲੁੱਟਣ ਤੋਂ ਬਾਅਦ ਜੇ ਕੋਈ ਆਵਾਜ਼ ਉਠਾਉਂਦਾ, ਕੁੱਟਣ ਲੱਗ ਗਏ ਤੇ ਫਿਰ ਜੇਲ੍ਹਾਂ 'ਚ ਬੰਦ ਕਰਨ ਲੱਗ ਗਏ। ਵਿਰੋਧੀ ਪਾਰਟੀਆਂ ਦੀਆਂ ਆਵਾਜ਼ਾਂ ਨੂੰ ਵੱਖ-ਵੱਖ ਤਰੀਕਿਆਂ ਨਾਲ ਬੰਦ ਕਰਨ ਲੱਗੇ, ਲਾਲਚ ਦੇ ਕੇ ਜਾਂ ਡਰਾ ਕੇ ਜਾਂ ED, CBI, income tax, NIA, ਪਤਾ ਨਹੀਂ ਕਿਹਦੇ ਕਿਹਦੇ ਡਰ ਛਾਪੇ ਮਰਵਾ ਕੇ ਚੁੱਪ ਕਰਾਉਣ ਲੱਗ ਗਏ। ਤਾਂ ਅੱਜ ਸ਼ਹੀਦ ਆਜ਼ਮ ਸ਼ਹੀਦ ਭਗਤ ਸਿੰਘ ਦੀ ਆਤਮਾ ਤੜਫਦੀ ਹੋਣੀ ਕਿ ਐਸ ਆਜ਼ਾਦੀ ਵਾਸਤੇ 23 ਸਾਲ ਦੀ ਉਮਰ 'ਚ ਫਾਂਸੀ ਦੇ ਰੱਸੇ ਚੁੰਮੇ ਸੀ, ਕਿ ਐਸ ਆਜ਼ਾਦੀ ਵਾਸਤੇ 17.5 ਸਾਲ ਦੀ ਉਮਰ 'ਚ ਘਰ ਛੱਡਿਆ ਸੀ।
ਇਸ ਗੱਲ ਦਾ ਜਵਾਬ ਆਪਣੀਆਂ ਆਉਣ ਵਾਲੀਆਂ ਪੀੜ੍ਹੀਆਂ ਵੀ ਪੁੱਛਣਗੀਆਂ ਕਿ ਇਹਦਾ ਜਵਾਬ ਕੀ ਦਿਓਗੇ?